ਨਿਹੰਗ ਸਿੰਘਾਂ ਦਾ ਸਤਿਕਾਰ ਕਰਦੇ ਹੋ?
ਸ- ਬਾਣੇ ਦਾ ਸਤਿਕਾਰ ਕਰਦੇ ਹਾਂ ਸਾਰਿਆਂ ਦਾ, ਨਿਹੰਗ ਸਿੰਘਾਂ ਦੇ।
ਬਾਬਾ ਰਾਜਾ ਰਾਮ ਸਿੰਘ ਦਾ ਵੀ ਸਤਿਕਾਰ ਕਰਦੇ?
ਸਭ ਦਾ ਸਤਿਕਾਰ ਕਰਦੇ। ਉਹਨੇ ਕਿਹਾ ਸੀ ਮੈਂ ਸੰਗਲ ਬੰਨ੍ਹ ਕੇ ਲਿਆਵਾਂਗਾ। ਮੈਂ ਕਿਹਾ ਜੇ ਅਕਾਲ ਤਖਤ ਤੋਂ ਹੁਕਮ ਆ ਜਾਏਗਾ ਨਾ ਕਿ ਭੁੱਚੋ ਵਾਲਿਆਂ ਨੂੰ ਸੰਗਲ ਬੰਨ੍ਹ ਕੇ ਲਿਆਵੋ, ਤੇ ਮੈਂ ਸੰਗਲ ਬੰਨ੍ਹ ਕੇ ਬਿਲਕੁਲ ਸੰਗਤਾਂ ਦੇ ਸਾਹਮਣੇ ਜਾਵਾਂਗਾ। ਮੈਂ ਇੰਨਾ ਗੁਰੂ ਸਾਹਿਬ ਦਾ ਸਤਿਕਾਰ ਕਰਦਾ ਤੇ ਅਕਾਲ ਤਖਤ ਸਾਹਿਬ ਦਾ, ਮੀਰੀ ਪੀਰੀਆਂ ਦੇ ਮਾਲਕ ਦਾ। ਜੇ ਸੰਗਲਾਂ ਨਾਲ ਉਹਨੇ ਬੰਨ੍ਹਣਾ ਹੈ ਤੇ ਪਹਿਲੋਂ ਅਕਾਲ ਤਖਤ ਤੋਂ ਹੁਕਮਨਾਮਾ ਆਵੇ ਤੇ ਮੈਨੂੰ ਲੈ ਜਾਣ ਸੰਗਲ ਨਾਲ ਬੰਨ੍ਹ ਕੇ, ਤੇ ਮੈਂ ਆਪ ਜਾਵਾਂਗਾ।
ਬਾਬਾ ਰਾਜਾ ਰਾਜ ਸਿੰਘ ਵੀ ਗੁਰੂ ਦੇ ਸਿੱਖ ਨੇ, ਜੇ ਕਿਸੇ ਸਿੱਖ ਦਾ ਤੁਹਾਡੇ ਕਰਕੇ ਦਿਲ ਦੁਖਿਆ ਤਾਂ ਤੁਹਾਨੂੰ ਨਿਵਣ ਚ ਕੀ ਦਿੱਕਤ?
ਉਹਦਾ ਦਿਲ ਦੁਖਿਆ ਨਹੀਂ, ਉਹਨੇ ਤਾਂ ਤਮਾਸ਼ਾ ਕੀਤਾ ਟੀਵੀ ਦੇ ਅੱਗੇ। ਉਹਦਾ ਦਿਲ ਦੁਖਿਆ ਨਹੀਂ, ਉਹਨੇ ਤਾਂ ਆਪਣਾ ਆਪ ਦਿਖਾਇਆ ਹੈ ਵੀ ਕਿਵੇਂ ਬੋਲਣਾ। ਉਹਨੂੰ ਤਾਂ ਬੋਲਣ ਬੋਲਣ ਦਾ ਹਿਸਾਬ ਹੀ ਨਹੀਂ, ਕਿਵੇਂ ਮਹਾਂਪੁਰਸ਼ਾਂ ਨੂੰ, ਸੰਤਾਂ ਨੂੰ ਬੋਲਣਾ ਹੈ, ਕਿਹੜੀ ਭਾਸ਼ਾ ਵਰਤਣੀ ਹੈ। ਤੇ ਹਾਂਜੀ, ਨਹੀਂ ਸੰਤ ਕੋਈ ਸੰਤ ਹੋਣ ਦਾ ਹੰਕਾਰ ਨਹੀਂ, ਦਾਸ ਆ ਅਸੀਂ।
ਤੁਹਾਨੂੰ ਸੰਤ ਹੋਣ ਦਾ ਹੰਕਾਰ ਹੈ? ਹੰਕਾਰ ਹੈ ਇਸ ਗੱਲ ਦਾ? ਤਾਂ ਜੇ ਕੋਈ ਕਹਿੰਦਾ ਕਿ ਸੰਗਲ ਬੰਨ੍ਹ ਕੇ ਲੈ ਜਾਂਗੇ, ਜੇ ਜੇ ਉਹ
ਹਾਂ, ਕੋਈ ਨਹੀਂ, ਗੁਰੂ ਸਾਹਿਬ ਦਾ ਹੁਕਮ ਹੈ ਤੇ ਸ- ਸੰਗਲ ਵੀ ਕੋਈ ਜੀ।
ਤਾਂ ਤੁਸੀਂ ਅਕਾਲ ਤਖਤ ਦਾ ਹੁਕਮ ਮੰਨੋਗੇ?
ਹਾਂਜੀ, ਅਸੀਂ ਅਕਾਲ ਤਖਤ,
ਜੇ ਅਕਾਲ ਤਖਤ ਸਾਹਿਬ ਤੁਹਾਨੂੰ ਤਲਬ ਕਰਦੇ ਤਾਂ ਤੁਸੀਂ ਜਾਓਗੇ, ਜਿਹੜੀ ਸਜ਼ਾ ਲੱਗੂਗੀ ਉਹ ਸਜ਼ਾ ਕਬੂਲੋਗੇ?
ਹਾਂ ਜੁਤਾਵਾਂ ਸੀ। ਹਾਂ, ਸ- ਜੋ ਉੱਥੋਂ ਫਰਮਾਨ ਹੋਏਗਾ, ਹੁਕਮ ਹੋਏਗਾ, ਅਸੀਂ ਆਪਣੀ ਜੇ ਬੇਨਤੀ ਸਾਨੂੰ ਪੁੱਛਣਗੇ ਕੁਝ ਵੀ ਦੱਸੋ ਤੁਸੀਂ, ਅਸੀਂ ਆਪਣੀ ਦੱਸ ਦਿਆਂਗੇ।